ਤੇ ਉਹਦੀ ਬੇਟੀ ਦੇ ਆਪਰੇਸ਼ਨ ਹੋਣਾ ਸੀ, ਆਪਰੇਸ਼ਨ, ਕਿਡਨੀਆਂ ਦੋਵੇਂ ਹੀ ਡੈਮੇਜ ਹੋ ਰਹੀਆਂ ਸੀ ਤੇ ਉਮਰ ਸੀ ਤੇਰਾਂ, ਕਿੰਨੇ ਸਾਲ ਦੀ? ਤੇਰਾਂ ਸਾਲ ਦੀ। ਡਾਕਟਰ ਕਹਿੰਦੇ ਸੀ ਵੀ ਜੇ ਕਿਡਨੀ ਨਾ ਬਦਲੀ ਗਈ ਆ, ਗੱਲ ਸੁਣ ਲਿਓ ਟਿਕ ਕੇ, ਜੇ ਕਿਡਨੀ ਨਾ ਬਦਲੀ ਗਈ ਤੇ ਫੇਰ ਇਹਨੇ ਨਹੀਂ ਬਚਣਾ। ਤੇ ਇੰਨਾ ਵੀਕ ਹੋਈ ਜਾਂਦੀ ਸੀ, ਕਮਜ਼ੋਰ ਹੋਈ ਜਾਂਦੀ ਸੀ ਤੇ ਡਾਕਟਰ ਕਹਿੰਦੇ ਸੀ ਕਿਡਨੀ ਹੁਣ ਛੇਤੀ ਛੇਤੀ ਮਿਲਦੀ ਨਹੀਂ, ਕਿਡਨੀ ਕਿਡਨੀ ਬਦਲਣੀ ਪੈਣੀ ਸੀ, ਟਰਾਂਸਪਲਾਂਟ ਹੋਣੀ ਹੈ ਕਿਡਨੀ। ਤੇ ਮੈਂ ਵੀ ਅਨਾਉਂਸਮੈਂਟ ਕੀਤਾ ਵੀ ਕੋਈ ਕਿਡਨੀ ਦੇਣ ਵਾਲਾ ਵੀਰ ਹੋਵੇ। ਇੰਡੀਆ ਤੋਂ ਦੋ ਤਿੰਨ ਜਣੇ ਤਿਆਰ ਹੋਏ ਵੀ ਇੰਡੀਆ ਸੱਦ ਲਓ, ਅਸੀਂ ਕਿਡਨੀ ਦੇ ਦਿੰਦੇ। ਪਰ ਉਹ ਡਾਕਟਰ ਕਹਿੰਦੇ ਵੀ ਆਪਰੇਸ਼ਨ ਅਮਰੀਕਾ 'ਚ ਹੋਣਾ ਹੈ ਤੇ ਅਮਰੀਕਾ ਦਾ ਸਿਟੀਜ਼ਨ ਹੋਵੇ ਜਾਂ ਕੋਈ ਕੈਨੇਡਾ ਦਾ ਕਿਡਨੀ ਦੇ ਸਕਦਾ, ਹੋਰ ਨਹੀਂ ਕੋਈ। ਤੇ ਤੁਸੀਂ ਵੇਖੋ ਜਦੋਂ ਬੰਦਾ ਪਿਆਰ ਕਰਦਾ ਹੈ ਤੇ ਇੱਕ ਬੀਬੀ ਜੀ ਅੱਜ ਸੰਗਤ ਵਿੱਚ ਬੈਠੇ ਨੇ ਆਏ, ਉਹਨਾਂ ਨੇ ਕੈਨੇਡਾ ਤੋਂ ਬਿਨਾਂ ਆਪਣੇ ਬੱਚਿਆਂ ਨੂੰ ਦੱਸਿਆ, ਪਰਿਵਾਰ ਨੂੰ ਦੱਸਿਆ, ਸਾਰੇ ਟੈਸਟ ਕਰਾਏ ਤੇ ਰਿਪੋਰਟਾਂ ਭੇਜ ਦਿੱਤੀਆਂ ਵੀ ਮੈਂ ਕਿਡਨੀ ਦੇਣ ਵਾਸਤੇ ਤਿਆਰ ਹਾਂ। ਜਦੋਂ ਰਿਪੋਰਟਾਂ ਸਹੀ ਆ ਗਈਆਂ, ਸਾਰਾ ਮਿਲ ਗਿਆ ਵੀ ਹਾਂ ਇਹੋ ਹੀ ਠੀਕ ਹੈ, ਤੇ ਫਿਰ ਉਹਨਾਂ ਨੇ ਕੈਨੇਡਾ ਤੋਂ ਆਪਣੇ ਪਰਿਵਾਰ ਨਾਲ ਗੱਲਬਾਤ ਕਰਕੇ ਤੇ ਇੱਥੇ ਆ ਕੇ ਇਹ ਭਾਈ ਸਰਬਜੀਤ ਸਿੰਘ ਦੀ ਬੇਟੀ ਨੂੰ ਕਿਡਨੀ ਦਿੱਤੀ ਤੇ ਅੱਜ ਉਹ ਰਿਕਵਰੀ ਹੋ ਰਹੀ ਹੈ। ਉਹ ਛੋਟੀ ਜਿਹੀ ਬੱਚੀ ਦੀ ਜਿੰਦ ਉਹ ਸਾਡੇ ਭੈਣ ਜੀ ਨੇ ਆਪਣੀ ਕਿਡਨੀ ਦੇ ਕੇ ਬਚਾਈ। ਤੇ ਸੁਣਿਓ, ਅੱਜ ਜੈਕਾਰਾ ਲਾਣਾ ਚਾਹੀਦਾ ਸੀ ਇੱਥੇ ਇੱਕ ਦੱਬ ਕੇ। ਤੇ ਸੁਣਿਓ ਗੱਲ ਬਈ, ਸੁਣਿਓ, ਉਹ ਬੱਚੀ ਦੀ ਜਿੰਦ ਬਚ ਗਈ। ਤੇ ਮੈਂ ਫੋਨ ਕੀਤਾ, ਮੈਂ ਕਿਹਾ ਭੈਣ ਜੀ ਬੜਾ ਧੰਨਵਾਦ। ਮੈਨੂੰ ਕਹਿੰਦੇ ਮੇਰਾ ਧੰਨਵਾਦ ਨਹੀਂ ਕਰਨਾ, ਮੇਰੀਆਂ ਤਿੰਨ ਬੇਟ ਬੇਟੇ ਐ ਤੇ ਹੁਣ ਇੱਕ ਮੇਰੇ ਉਹਨਾਂ 'ਚ ਮੇਰਾ ਖੂਨ ਹੈ ਤੇ ਇੱਕ ਮੇਰੀ ਧੀ ਹੋ ਗਈ, ਇਹਦੇ ਵਿੱਚ ਮੇਰੀ ਕਿਡਨੀ ਹੈ। ਦੋ ਉਹਨਾਂ 'ਚ ਮੇਰਾ ਬਲੱਡ ਹੈ ਤੇ ਇਹਦੇ 'ਚ ਮੇਰੀ ਕਿਡਨੀ ਹੈ। ਲੋਕੀ ਸੱਕਿਆਂ ਵਾਸਤੇ ਵੀ ਐਡਾ ਵੱਡਾ ਆਪਰੇਸ਼ਨ ਨਹੀਂ ਕਰਾਉਂਦੇ, ਆਪਣੇ ਟੱਬਰ ਨੂੰ ਵੀ ਕੋਈ ਕਿਡਨੀ ਨਹੀਂ ਦਿੰਦਾ, ਸਾਨੂੰ ਪਤਾ ਨਹੀਂ ਭਲਾ। ਅੱਛਾ, ਕੱਲ੍ਹ ਇਹ ਭੈਣ ਜੀ ਮੇਰੇ ਕੋਲ ਬੈਠੇ, ਇੱਕ ਟੱਬਰ ਇੱਥੇ ਹੋਰ ਬੱਚੇ ਨੂੰ ਲੀਵਰ ਚਾਹੀਦਾ। ਜਦੋਂ ਆਪਾਂ ਲੀਵਰ ਕੱਟ ਕੇ ਦਿੰਦੇ ਨੇ ਨਾ ਅੰਦਰ ਲੀਵਰ, ਤੇ ਛੇ ਹਫ਼ਤਿਆਂ ਵਿੱਚ ਲੀਵਰ ਦੁਬਾਰਾ ਉੱਗ ਪੈਂਦਾ, ਬਣ ਜਾਂਦਾ। ਜਦੋਂ ਆਪਾਂ ਲੀਵਰ ਦੇ ਦਿੰਦੇ ਹਾਂ ਕਿਸੇ ਨੂੰ ਅੱਧਾ ਕੱਟ ਕੇ ਤੇ ਅੱਧਾ ਵਾਪਸ ਫੇਰ ਬਣ ਜਾਂਦਾ, ਛੇ ਹਫ਼ਤੇ ਲੱਗਦੇ ਨੇ ਬਣਨ ਤੇ। ਕੱਲ੍ਹ ਮੇਰੇ ਨਾਲ ਉਹ ਟੱਬਰ ਗੱਲ ਕਰੇ ਵੀ ਅਸੀਂ ਲੀਵਰ, ਤੇ ਭੈਣ ਜੀ ਕਹਿਣ ਪਤਾ ਕਰੋ ਖਾਂ ਜੇ ਮੇਰਾ ਦੁਬਾਰਾ ਆਪਰੇਸ਼ਨ ਹੋ ਸਕਦਾ। ਪਹਿਲਾਂ ਕਿਡਨੀ ਦਿੱਤੀ, ਹੁਣ ਕਹਿੰਦੇ ਮੈਂ ਲੀਵਰ ਵੀ ਚਲੋ ਜੇ, ਮਤਲਬ ਐਦਾਂ ਦੀ ਭਾਵਨਾ।
ਐਦਾਂ ਦੀ ਬਿਰਤੀ, ਆਪਣੀ ਜਾਨ ਤੋਂ ਵੱਧ ਕੀ ਹੁੰਦਾ ਹੈ। ਤੇ ਉਹ ਇੱਥੇ ਮੈਂ ਭੈਣ ਜੀ ਤੁਹਾਨੂੰ ਕਹਾਂਗਾ ਮਾੜਾ ਜਿਹਾ ਖੜੇ ਹੋ ਕੇ, ਤੁਹਾਨੂੰ ਲੱਗਣਾ ਤੇ ਔਖਾ ਹੀ ਹੈ, ਮਾੜਾ ਜਿਹਾ ਖੜੇ ਹੋ ਜਾਓ, ਤੁਹਾਨੂੰ ਸਾਰੀ ਸੰਗਤ ਦਰਸ਼ਨ ਕਰ ਲਏਗੀ। ਲਓ ਜੀ, ਹਾਂ, ਕਿ ਕੀ ਨਾਂ ਇਹਨਾਂ ਦਾ? ਸੁਖਮਿੰਦਰ ਕੌਰ ਥਿੰਦ। ਤੇ ਵੇਖੋ, ਮੈਂ ਭਾਈ ਸਰਬਜੀਤ ਸਿੰਘ ਵੱਲੋਂ ਵੀ, ਇਹਨਾਂ ਦੇ ਪਰਿਵਾਰ ਵੱਲੋਂ ਵੀ, ਸਾਡੀ ਸੰਗਤ ਵੱਲੋਂ, ਸਾਰੀ ਵੱਲੋਂ ਤੁਹਾਡਾ ਇੰਨਾ ਧੰਨਵਾਦ ਹੈ, ਤੁਸੀਂ ਉਸ ਬੱਚੀ ਦੀ ਜਾਨ ਬਚਾਈ ਆਪਣੀ ਕਿਡਨੀ ਦੇ ਕੇ। ਨਹੀਂ ਤੇ ਅਗਲਾ ਇੱਕ ਸੂਈ ਨਹੀਂ ਮਰਵਾਉਂਦਾ ਆਪਣੇ ਕਿਸੇ ਵਾਸਤੇ, ਸੂਈ ਨਹੀਂ, ਐਡਾ ਆਪਰੇਸ਼ਨ ਛੇ ਸੱਤ ਘੰਟੇ ਲਾ ਕੇ ਕਿਡਨੀ ਕੱਢੀ ਹੈ, ਕਿਡਨੀ ਕੱਢ ਕੇ ਕਿਸੇ ਨੂੰ ਦੇਣੀ ਸੌਖੀ ਨਹੀਂ ਹੁੰਦੀ। ਪਰ ਮੈਂ ਬੋਲਿਆ ਪਤਾ ਕਿਉਂ, ਮੈਂ ਦੱਸ ਤੁਹਾਨੂੰ ਤਾਂ ਰਿਹਾ ਵੀ ਪਰਉਪਕਾਰ ਅਜੇ ਕਰਨ ਵਾਲੇ ਲੋਕ ਅਜੇ ਵੀ ਜਿਉਂਦੇ ਆ, ਕਿਸੇ ਦਾ ਚੰਗਾ ਸੋਚਣ ਵਾਲੇ ਅਜੇ ਵੀ ਲੋਕ ਹੈਗੇ ਆ। ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਭਲਾ ਭਲਾ ਸੋਚਣ ਵਾਲੇ ਲੋਕ ਅਜੇ ਵੀ ਹੈਗੇ ਆ। ਕਿੱਡਾ ਵੱਡਾ ਪਰਉਪਕਾਰ ਹੈ, ਕਿੱਡੀ ਵੱਡੀ ਸੇਵਾ ਹੈ, ਕਿਸੇ ਦੀ ਜ਼ਿੰਦਗੀ ਬਚਾ ਲੈਣੀ ਵੀ ਚਲੋ ਕਮਾਲ ਦੀ ਖੇਡ ਹੈ ਸਾਰੀ। ਇਹ ਇਹ ਪਿਆਰ ਹੈ, ਇਹ ਸਾਨੂੰ ਕਲਗੀਆਂ ਵਾਲੇ ਨੇ ਸਿਖਾਇਆ। ਇਹ ਕਲ ਉਹ ਕੋਈ ਮਾਫ ਕਰਨਾ, ਮੈਨੂੰ ਮਾਫ ਕਰ ਦਿਓ, ਰੋਟੀ ਦਾ ਲੰਗਰ ਲਾਉਣਾ ਬੜਾ ਸੌਖਾ, ਕਿਸੇ ਨੂੰ ਰੋਟੀ ਖਵਾ ਦੇਣੀ, ਕਿਸੇ ਨੂੰ ਪੂੜੇ ਖਵਾ ਦਿਓ, ਕਿਸੇ ਨੂੰ ਖੀਰ ਖਵਾ ਦਿਓ, ਚੰਗਾ ਹੈ, ਕੋਈ ਮਾੜਾ ਨਹੀਂ, ਤੁਸੀਂ ਜੋ ਮਰਜ਼ੀ ਖਵਾ ਦਿਓ, ਪਰ ਕਿਡਨੀਆਂ ਕੱਢ ਕੇ ਦੇ ਦੇਣੀਆਂ, ਇਹ ਕੋਈ ਗੱਲ ਸੌਖੀ ਨਹੀਂ ਹੈ, ਇਹ ਬੜੀ ਔਖੀ ਗੱਲ ਹੈ। ਆਪਣੀ ਜਾਨ ਤੇ ਬਣ ਜਾਂਦੀ, ਲਿਖਾ ਕੇ ਲੈਂਦੇ ਡਾਕਟਰ ਵੀ ਮਰ ਵੀ ਸਕਦਾ ਹੈ, ਡਾਕਟਰ ਲਿਖਾ ਕੇ ਲੈਂਦੇ ਆ ਤੇਰੀ ਜਾਨ ਵੀ ਜਾ ਸਕਦੀ ਹੈ ਕਿਡਨੀ ਕੱਢਣ ਵੇਲੇ, ਪਰ ਫੇਰ ਵੀ ਐਡਾ ਵੱਡਾ ਜਿਗਰਾ ਕਰ ਲੈਣਾ ਬਹਾਦਰ ਲੋਕ ਹੁੰਦੇ ਨੇ। ਤੇ ਮੈਂ ਇਹ ਤਾਂ ਤੁਹਾਡੀ ਸੰਗਤ 'ਚ ਲਾਈਵ ਚੱਲਦਾ ਹੈ, ਘਰ ਘਰ ਇਹ ਗੱਲ ਜਾਣੀ ਚਾਹੀਦੀ ਹੈ ਕਿ ਡੋਨੇਟ ਕਰਨ ਵਾਸਤੇ ਨਾਂ ਲਿਖਾਉਣਾ ਚਾਹੀਦਾ, ਪਿਆਰ 'ਚ ਲੋਕ ਕਰਦੇ ਹੈ। ਤੁਸੀਂ ਮੈਨੂੰ ਉਹ ਗੱਲ ਵੱਖਰੀ ਮੰਨਿਓ, ਆ ਬਾਬਾ ਸਰਸੇ ਵਾਲਾ ਸੀ, ਸੱਤਰ ਹਜ਼ਾਰ ਸੱਤਰ ਹਜ਼ਾਰ ਉਹਦੇ ਸੇਵਕਾਂ ਨੇ ਕਿਡਨੀਆਂ ਡੋਨੇਟ ਕਰਨ ਲਈ ਫਾਰਮ ਭਰੇ ਹੋਏ ਆ ਵੀ ਜੇ ਕਿਸੇ ਨੂੰ ਲੋੜ ਹੋਵੇ ਤੇ ਸਾਡੀ ਅਸੀਂ ਕਿਡਨੀ ਦੇ ਸਕਦੇ ਹਾਂ। ਸੱਤਰ ਹਜ਼ਾਰ। ਬਾਬੇ ਕਿੱਦਾਂ ਦਾ, ਬਾਬਾ ਕਿੱਦਾਂ ਦਾ ਸਾਨੂੰ ਨਹੀਂ ਪਤਾ, ਪਰ ਲੋਕਾਂ ਦੇ ਅੰਦਰ ਪਿਆਰ ਤੇ ਇਦਾਂ ਦੀ ਭਾਵਨਾ ਪੈਦਾ ਹੋਈ ਹੈ ਵੀ ਕਿਡਨੀ ਵੀ ਦੇ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਵੇਖੋ ਸੱਤਰ ਹਜ਼ਾਰ ਬੰਦਾ, ਉਹਨਾਂ ਨੇ ਫਾਰਮ ਭਰੇ ਵੀ ਜਿੱਥੇ ਜਿਹਨੂੰ ਕਿਡਨੀ ਦੀ ਲੋੜ ਹੋਵੇ ਅਸੀਂ ਦੇ ਦਿੰਦੇ ਹਾਂ। ਵੇਖੋ, ਸੋ ਤਾਂ ਕਰਕੇ ਅੰਦਰ ਅੰਦਰ ਪਰਉਪਕਾਰ ਦੀ ਬਿਰਤੀ ਬਣਾਓ, ਭਲੇ ਦਾ ਭਾਵ ਪੈਦਾ ਕਰੋ ਭਾਈ ਮਨ ਵਿੱਚ, ਕਿਸੇ ਲਈ ਕੁਝ ਕਰ ਜਾਣਾ ਵੱਡੀ ਗੱਲ ਹੈ। ਕਲਗੀਆਂ ਵਾਲੇ ਬੇੜੀ ਦੇ ਵਿੱਚ ਬੈਠੇ ਐ, ਮਹਾਰਾਜ ਕਹਿੰਦੇ ਜਾਣ ਦੇ ਸੈਦਿਆ, ਹੁਣ ਟਾਈਮ ਬਹੁਤ ਹੋ ਗਿਆ। ਕਹਿੰਦਾ ਮਹਾਰਾਜ ਲਓ ਆਹ ਸੁਣਨੀ ਹੈ ਕਵਿਤਾ, ਜੁੜ ਕੇ ਸੁਣੋ। ਹਾਂ, ਮੈਂ ਭਾਈ ਸਰਬਜੀਤ ਸਿੰਘ ਦਾ ਤਾਂ ਜ਼ਿਕਰ ਕੀਤਾ ਹੈ, ਇਹਨੇ ਬੜਾ ਸਹਿਆ ਹੁਣ ਪਿਛਲੇ ਦਿਨਾਂ ਦੇ ਵਿੱਚ। ਕੰਮ ਰੁਕ ਗਿਆ, ਟੈਕਸੀਆਂ ਰੁਕ ਗਈਆਂ, ਟਰੱਕ ਰੁਕ ਗਏ, ਚਾਰ ਪਿਛਲੇ ਸਾਲਾਂ ਦੀ ਜਿੰਨੀ ਕਮਾਈ ਕੀਤੀ ਲੱਗ ਗਈ ਕੁੜੀਆਂ ਦੇ ਉੱਤੇ। ਠੀਕ ਹੈ, ਇਹਨਾਂ ਦੇਸ਼ਾਂ ਦੇ ਵਿੱਚ ਖਰਚਾ ਕਰ ਦਿੰਦੀਆਂ ਗੌਰਮੈਂਟਾਂ, ਪਰ ਦੂਜੇ ਖਰਚੇ ਵੀ ਘੱਟ ਨਹੀਂ ਹੁੰਦੇ। ਤੁਸੀਂ ਕੰਮਕਾਰ ਛੱਡ ਕੇ ਫਿਰ ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ। ਸਾਰੇ ਕੰਮਕਾਰ ਛੱਡ ਕੇ ਆਪਣੀ ਧੀ ਵਾਸਤੇ ਬੈਠਾ ਰਿਹਾ ਤੇ ਅੱਜ ਉਹਦੀ ਝੋਲੀ ਖੈਰ ਪਈ ਹੈ, ਉਹਦੀ ਬੱਚੀ ਬਚ ਗਈ ਹੈ, ਕਿਡਨੀ ਕੰਮ ਕਰਨ ਲੱਗ ਪਈ ਹੈ। ਬਹੁਤ ਵੱਡੀ ਸੇਵਾ ਗੁਰੂ ਸਾਹਿਬ ਨੇ ਕੋਈ ਇਹਦੇ ਤੇ ਕਿਰਪਾ ਕਰ ਦਿੱਤੀ ਹੈ। ਸੋ ਉਹਦੀਆਂ ਆਵਾਜ਼ ਸੁਣਦੇ ਆ, ਮਿੱਠੀ ਆਵਾਜ਼, ਕਿੰਨਾ ਪਿਆਰ। ਤੇ ਮੈਂ ਤੇ ਇੱਥੇ ਤੱਕ ਵੀ ਕਹਾਂਗਾ, ਮੈਂ ਕਿਹਾ ਮੈਂ ਸੰਗਤ ਨੂੰ ਕਹਿੰਦਾ ਵੀ ਤੇਰੀ ਮਦਦ ਕਰਨ, ਵੀ ਤੂੰ ਇੰਨਾ ਚਿਰ ਟੈਕਸੀ ਬੰਦ ਕੀਤੀ ਹੈ। ਤੇ ਮੈਨੂੰ ਕੱਲ੍ਹ ਰੋਕਿਆ, ਕਹਿੰਦੇ ਨਹੀਂ ਭਾਈ ਸਾਹਿਬ ਮੇਰੇ ਵਾਸਤੇ ਕਿਉਂ ਨਾ, ਮੈਂ ਆਪੇ ਆਪਣੀ ਰੋਟੀ ਚਲਾਈ ਜਾਣੀ, ਗੁਜ਼ਾਰਾ ਚਲਾਈ ਜਾਣਾ, ਮੈਂ ਔਖਾ ਹੋਵਾਂ ਮੈਂ ਸੌਖਾ ਹੋਵਾਂ, ਮੈਂ ਆਪਣਾ ਟਾਈਮ ਪਾਸ ਕਰੀ ਜਾਣਾ। ਸੋ ਇਸ ਕਰਕੇ ਬਹੁਤ ਸੋਹਣੇ ਦਿਲ ਦਾ ਜਿਗਰਾ ਰੱਖਿਆ ਇਸ ਬੱਚੇ ਨੇ, ਬਹੁਤ ਸੋਹਣਾ। ਅੱਜ ਉਸੀ ਬੱਚੀ ਜਿਹੜੀ ਬਚ ਗਈ, ਸਾਡੇ ਲਈ ਤੇ ਇਹੀ ਬੜੀ ਖੁਸ਼ੀ ਵਾਲੀ ਗੱਲ, ਬੜੀ ਖੁਸ਼ੀ।